ਜਿਹੜਾ ਭਰਾ ਸਾਡੇ ਕੋਲ 43 ਇੰਚ ਦੀ LED purchase ਕਰਦਾ ਆ, ਅਸੀਂ ਉਹਦੇ ਨਾਲ Y28e Vivo ਦਾ 5G model ਬਿਲਕੁਲ ਫ੍ਰੀ ਦਵਾਂਗੇ। 30 ਸਤੰਬਰ ਤੱਕ ਅਸੀਂ ਇਹ ਬਿਲਕੁਲ ਫ੍ਰੀ ਦਵਾਂਗੇ, ਜਿਹੜਾ ਭਰਾ ਸਾਡੇ ਕੋਲ 43 ਇੰਚ ਦੀ LED ਲੈਂਦਾ ਆ। ਤੁਸੀਂ ਆਨਲਾਈਨ ਕਿਸੇ ਵੀ ਸਾਡੇ ਪ੍ਰੋਡਕਟ ਨੂੰ ਦੇਖ ਲਓ, Amazon, Flipkart ਤੇ ਕਿਸੇ ਵੀ ਮੋਬਾਈਲ ਨੂੰ ਦੇਖ ਲਓ, ਤੁਹਾਨੂੰ 1000 ਰੁਪਏ ਡਿਸਕਾਊਂਟ ਦਵਾਂਗੇ ਤੇ ਨਾਲ ਤੁਹਾਨੂੰ ਗਿਫਟ ਵੀ ਦਵਾਂਗੇ। iPhone 16 ਇਹ ਤੁਹਾਨੂੰ ਦਵਾਂਗੇ 100 ਰੁਪਏ ਦੇ ਵਿੱਚ।
ਕਿਆ ਬਾਤ ਹੈ, ਮਜ਼ਾਕ ਤਾਂ ਨਹੀਂ ਕਰ ਰਹੇ? 100
ਕੋਈ ਮਜ਼ਾਕ ਨਹੀਂ ਜੀ। ਨਾਲ ਤੁਹਾਨੂੰ 5000 ਰੁਪਈਆ ਤੁਹਾਨੂੰ ਇਹ ਵੀ ਤੁਹਾਨੂੰ ਦਵਾਂਗੇ। ਜਿਹੜਾ ਭਰਾ ਸਾਡੇ ਕੋਲ ਫਾਈਨਾਂਸ ਕਰਾਉਣ ਆਏਗਾ, ਉਹਨੂੰ ਅਸੀਂ 5000 ਰੁਪਈਆ ਵੀ ਦਵਾਂਗੇ ਤੇ ਨਾਲ iPhone 16 ਵੀ ਦਵਾਂਗੇ।
ਕਹਿੰਦਾ 100 ਰੁਪਏ ਦਿਓ ਤਾਂ 5000 ਰੁਪਏ ਲੈ ਜਾਓ।
100 ਰੁਪਈਆ ਦਿਓ ਤੇ iPhone 16 ਲੈ ਜਾਓ। ਕਲਰ ਸਾਰੇ ਅਵੇਲੇਬਲ ਹੈ ਜੀ 16 ਦੇ ਵਿੱਚ, ਤੁਹਾਨੂੰ ਬਲੈਕ, ਵਾਈਟ, ਪਿੰਕ, ਬਲੂ ਸਾਰੇ ਮਿਲਣਗੇ ਤੁਹਾਨੂੰ। Samsung ਦਾ ਫੋਨ ਲੈ ਲਓ, ਤੁਹਾਨੂੰ 50 ਰੁਪਏ ਦੇ ਵਿੱਚ ਅਸੀਂ ਦਵਾਂਗੇ। ਐਂਡਰੋਇਡ ਫੋਨ ਕੋਈ ਵੀ ਹੈਗਾ, ਤੁਹਾਨੂੰ 50 ਰੁਪਏ ਦੇ ਵਿੱਚ ਦਵਾਂਗੇ ਫਾਈਨਾਂਸ ਕਰਕੇ। Oppo ਦਾ ਫੋਨ ਤੁਸੀਂ ਫਾਈਨਾਂਸ ਕਰਾ ਲਓ, ਤੁਹਾਨੂੰ ਉਹ ਵੀ ਅਸੀਂ ਫਾਈਨਾਂਸ ਕਰਕੇ ਦਵਾਂਗੇ 50 ਰੁਪਏ ਦੇ ਵਿੱਚ। ਕੋਈ ਵੀ ਐਂਡਰੋਇਡ ਫੋਨ ਤੁਸੀਂ Samsung ਦਾ ਲੈ ਲਓ, ਜਿੱਥੇ ਦੇ ਮਰਜ਼ੀ ID proof ਹੋਣ, ਪੈਨ ਇੰਡੀਆ ਜਿੱਥੇ ਦੇ ਮਰਜ਼ੀ ID proof ਹੋਣ, ਅਸੀਂ ਤੁਹਾਨੂੰ ਫਾਈਨਾਂਸ ਕਰਕੇ ਦਵਾਂਗੇ।
ਨਮਸਕਾਰ ਦੋਸਤੋ, RED ZONE CRIME NEWS ਨੂੰ ਪਹੁੰਚੀ ਹੈ ਰਾਮਾ ਮੰਡੀ ਵਿਖੇ ਨਿਊ ਮੋਬਾਈਲ ਪੁਆਇੰਟ ਵਿਖੇ, ਜਿੱਥੇ ਸੁਣਿਆ ਜਾ ਰਿਹਾ ਹੈ ਕਿ ਜਿਹੜਾ ਆਨਲਾਈਨ ਤੋਂ ਵੀ ਸਸਤੇ ਮੋਬਾਈਲ ਦਿੱਤੇ ਜਾ ਰਹੇ ਹੈ, ਤੇ ਦੇਖਦੇ ਹਾਂ ਇਹਨਾਂ 'ਚ ਕਿੰਨੀ ਕੁ ਸੱਚਾਈ ਹੈ। ਤੇ ਅੱਜ ਜਿਹੜਾ ਨਵਾਂ ਮੋਬਾਈਲ ਲਾਂਚ ਹੋਇਆ ਤੇ ਉਹਦੇ ਬਾਰੇ ਵੀ ਆਪਾਂ ਉਹਨਾਂ ਕੋਲ ਜਾਣਕਾਰੀ ਹਾਸਲ ਕਰਦੇ ਹਾਂ। ਆਓ ਚਲੀਏ, ਅਸੀਂ ਪਹੁੰਚ ਚੁੱਕੇ ਹਾਂ ਸਾਹਿਲ ਵੀਰ ਕੋਲ। ਸਾਹਿਲ ਵੀਰ ਜੀ, ਨਮਸਕਾਰ ਜੀ।
ਨਮਸਕਾਰ ਜੀ, ਕੀ ਹਾਲ ਹੈ ਜੀ?
ਕੀ ਹਾਲ ਚਾਲ ਹੈ? ਠੀਕ ਠਾਕ?
ਠੀਕ ਠਾਕ ਜੀ, ਠੀਕ।
ਅੱਜ ਕੱਲ੍ਹ ਬੜੇ ਇੰਸਟਾਗ੍ਰਾਮ ਔਰ ਫੇਸਬੁੱਕ ਤੇ ਛਾਏ ਹੋਏ ਹੋ।
ਹਾਂਜੀ, ਇੰਸਟਾਗ੍ਰਾਮ ਤੇ ਸਾਡੀ ਐਡ ਆਂਦੀ ਹੈ ਕਿ ਅਸੀਂ ਤੁਹਾਨੂੰ ਪੂਰੇ ਪੰਜਾਬ ਦੇ ਵਿੱਚ ਕਿ ਤੁਹਾਨੂੰ ਆਨਲਾਈਨ ਤੋਂ ਸਸਤਾ ਪ੍ਰੋਡਕਟ ਦਵਾਂਗੇ, ਆਨਲਾਈਨ ਤੋਂ ਸਸਤਾ ਮੋਬਾਈਲ ਦਵਾਂਗੇ ਤੁਹਾਨੂੰ।
ਕਿਆ ਬਾਤ ਹੈ ਜੀ, ਇਹ ਮਾੜੇ ਜਿਹੇ ਰੇਟ ਵੀ ਦੱਸ ਦਿਓ ਦਰਸ਼ਕਾਂ ਨੂੰ।
ਰੇਟ ਵੀ ਦੱਸਾਂਗੇ ਤੁਹਾਨੂੰ। ਤੁਸੀਂ ਆਨਲਾਈਨ ਕਿਸੇ ਵੀ ਸਾਡੇ ਪ੍ਰੋਡਕਟ ਨੂੰ ਦੇਖ ਲਓ, Amazon, Flipkart ਤੇ ਕਿਸੇ ਵੀ ਮੋਬਾਈਲ ਨੂੰ ਦੇਖ ਲਓ, ਤੁਹਾਨੂੰ 1000 ਰੁਪਏ ਡਿਸਕਾਊਂਟ ਦਵਾਂਗੇ ਤੇ ਨਾਲ ਤੁਹਾਨੂੰ ਗਿਫਟ ਵੀ ਦਵਾਂਗੇ।
ਕਿਆ ਬਾਤ ਹੈ ਜੀ, ਤੇ ਮਾੜਾ ਜਿਹਾ ਦੱਸੋ ਦਰਸ਼ਕਾਂ ਨੂੰ ਇਹਦੇ ਬਾਰੇ।
iPhone 16 ਇਹ ਤੁਹਾਨੂੰ ਦਵਾਂਗੇ 100 ਰੁਪਏ ਦੇ ਵਿੱਚ।
ਕਿਆ ਬਾਤ ਹੈ, ਮਜ਼ਾਕ ਤਾਂ ਨਹੀਂ ਕਰ ਰਹੇ? 100
ਕੋਈ ਮਜ਼ਾਕ ਨਹੀਂ ਜੀ। ਨਾਲ ਤੁਹਾਨੂੰ 5000 ਰੁਪਈਆ ਤੁਹਾਨੂੰ ਇਹ ਵੀ ਤੁਹਾਨੂੰ ਦਵਾਂਗੇ। ਜਿਹੜਾ ਭਰਾ ਸਾਡੇ ਕੋਲ ਫਾਈਨਾਂਸ ਕਰਾਉਣ ਆਏਗਾ, ਉਹਨੂੰ ਅਸੀਂ 5000 ਰੁਪਈਆ ਵੀ ਦਵਾਂਗੇ ਤੇ ਨਾਲ iPhone 16 ਵੀ ਦਵਾਂਗੇ।
ਕਹਿੰਦਾ 100 ਰੁਪਏ ਦਿਓ ਤਾਂ 5000 ਰੁਪਏ ਲੈ ਜਾਓ।
100 ਰੁਪਈਆ ਦਿਓ ਤੇ iPhone 16 ਲੈ ਜਾਓ ਤੇ ਨਾਲ ਅਸੀਂ ਤੁਹਾਨੂੰ ਜਿਹੜਾ ਲੈਣ ਆਏਗਾ, ਉਹਨੂੰ 5000 ਰੁਪਈਆ ਵਾਪਸ ਵੀ ਦਵਾਂਗੇ।
ਕਿਆ ਬਾਤ ਹੈ ਜੀ, ਇਹ ਤਾਂ ਨਹੀਂ ਸਿਰਫ ਫੋਨ ਦੇਖ ਕੇ, ਵੀਡੀਓ ਦੇਖ ਕੇ?
ਕੁਝ ਨਹੀਂ ਹੈਗਾ ਜੀ। ਤੁਸੀਂ ਸਾਡੇ ਕੋਲ ਜਦੋਂ ਮਰਜ਼ੀ ਆਓ ਤੇ ਫਾਈਨਾਂਸ ਕਰਾਓ ਤੇ ਨਾਲ 5000 ਰੁਪਈਆ ਲੈ ਜਾਓ।
ਇਹ ਚ ਕਲਰ ਕਿਹੜੇ ਕਿਹੜੇ ਹੈਗੇ ਤੁਹਾਡੇ ਕੋਲ?
ਕਲਰ ਸਾਰੇ ਅਵੇਲੇਬਲ ਹੈ ਜੀ 16 ਦੇ ਵਿੱਚ, ਤੁਹਾਨੂੰ ਬਲੈਕ, ਵਾਈਟ, ਪਿੰਕ, ਬਲੂ ਸਾਰੇ ਮਿਲਣਗੇ ਤੁਹਾਨੂੰ।
ਕਹਿਣ ਦਾ ਮਤਲਬ ਕਿ 100 ਰੁਪਇਆ ਪਰ ਡੇ ਦੇਣਾ, ਕਹਿਣ ਦਾ ਮਤਲਬ।
ਪਰ ਡੇ 100 ਰੁਪਈਆ ਦੇਣਾ ਤੁਸੀਂ।
ਜੀ, ਆ ਬਾਕੀ ਫੋਨ ਵੀ ਹੈਗੇ ਮਾੜੇ?
ਬਾਕੀ ਫੋਨ, Samsung ਦਾ ਫੋਨ ਲੈ ਲਓ, ਤੁਹਾਨੂੰ 50 ਰੁਪਏ ਦੇ ਵਿੱਚ ਅਸੀਂ ਦਵਾਂਗੇ। ਐਂਡਰੋਇਡ ਫੋਨ ਕੋਈ ਵੀ ਹੈਗਾ, ਤੁਹਾਨੂੰ 50 ਰੁਪਏ ਦੇ ਵਿੱਚ ਦਵਾਂਗੇ ਫਾਈਨਾਂਸ ਕਰਕੇ।
ਕਿਆ ਬਾਤ ਹੈ, 50 ਰੁਪਏ ਦੇ ਨਾਲ ਗਿਫਟ ਵੀ ਦਿਓਗੇ?
ਨਾਲ ਗਿਫਟ ਵੀ ਦਵਾਂਗੇ।
ਘੜੀਆਂ ਦਿਖਾ ਰਹੀਆਂ ਤੁਸੀਂ, ਘੜੀਆਂ ਵੀ ਦਿਖਾਓ ਨਾਲ ਹੀ।
ਜਿਹੜਾ ਭਰਾ ਸਾਡੀ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ, ਉਹਨੂੰ ਇੱਕ ਵਾਚ ਤੇ ਇੱਕ ਏਅਰਪੋਡ ਬਿਲਕੁਲ ਫ੍ਰੀ ਦਵਾਂਗੇ ਨਾਲ।
ਤੇ ਮਾੜੇ ਹੋਰ ਦੱਸੋ ਦਰਸ਼ਕਾਂ ਨੂੰ ਇਹਦੇ ਬਾਰੇ।
Oppo ਦਾ ਫੋਨ ਤੁਸੀਂ ਫਾਈਨਾਂਸ ਕਰਾ ਲਓ, ਤੁਹਾਨੂੰ ਉਹ ਵੀ ਅਸੀਂ ਫਾਈਨਾਂਸ ਕਰਕੇ ਦੇਵਾਂਗੇ 50 ਰੁਪਏ ਦੇ ਵਿੱਚ। ਕੋਈ ਵੀ ਐਂਡਰੋਇਡ ਫੋਨ ਤੁਸੀਂ Samsung ਦਾ ਲੈ ਲਓ, ਜਿੱਥੇ ਦੇ ਮਰਜ਼ੀ ID proof ਹੋਣ, ਪੈਨ ਇੰਡੀਆ ਜਿੱਥੇ ਦੇ ਮਰਜ਼ੀ ID proof ਹੋਣ, ਅਸੀਂ ਤੁਹਾਨੂੰ ਫਾਈਨਾਂਸ ਕਰਕੇ ਦੇਵਾਂਗੇ।
ਲੇਕਿਨ ਤੁਸੀਂ ਕਹਿ ਰਹੇ ਕਿ ਉਹ ਜਿਹੜਾ ਆਨਲਾਈਨ ਤੋਂ ਵੀ ਸਸਤਾ 1000 ਰੁਪਏ ਤੁਸੀਂ ਦਿੱਤਾ ਜਾਏਗਾ।
ਆਨਲਾਈਨ ਤੋਂ ਸਸਤਾ ਫੋਨ ਦੇਵਾਂਗੇ ਤੁਹਾਨੂੰ। ਤੁਸੀਂ ਆਪਣੇ ਇਸੇ ਪ੍ਰੋਡਕਟ ਨੂੰ, ਮੋਬਾਈਲ ਨੂੰ ਤੁਸੀਂ ਆਨਲਾਈਨ ਦੇਖ ਕੇ ਆਓ, Amazon, Flipkart ਦੇ ਉੱਤੇ ਦੇਖ ਕੇ ਆਓ, ਤੁਹਾਨੂੰ 1000 ਰੁਪਏ ਸਸਤਾ ਫੋਨ ਦੇਵਾਂਗੇ ਤੁਹਾਨੂੰ।
ਤੇ ਕਿਹੜੇ ਕਿਹੜੇ ਆਪਣਾ ਫਾਈਨਾਂਸ ਕਰ ਸਕਦੇ ਆਪਣੀ ਕੰਪਨੀ?
ਸਾਰੀਆਂ ਕੰਪਨੀਆਂ ਦੇ ਫਾਈਨਾਂਸ ਹੋਣਗੇ, ਜਿਹੜੀ ਮਰਜ਼ੀ ਕੰਪਨੀ ਦਾ, Samsung, Oppo, Vivo, MI, ਐਪਲ, ਇਹ ਸਾਰੀਆਂ ਕੰਪਨੀਆਂ ਦਾ ਅਸੀਂ ਫਾਈਨਾਂਸ ਕਰਕੇ ਦੇਵਾਂਗੇ ਤੁਹਾਨੂੰ।
ਹਾਂਜੀ ਵੀਰ ਜੀ, ਜੇਕਰ ਕਿਸੇ ਕੋਲ ਕਾਰਡ ਹੋਵੇ ਹੀ ਨਾ ਫਿਰ?
ਕਾਰਡ ਨਹੀਂ ਹੈਗਾ, ਅਸੀਂ ਤੁਹਾਨੂੰ ਕਾਰਡ ਵੀ ਬਣਾ ਕੇ ਦੇਵਾਂਗੇ, ਬਜਾਜ ਦਾ ਕਾਰਡ ਬਣਾ ਕੇ ਦੇਵਾਂਗੇ ਫ੍ਰੀ ਆਫ ਕੋਸਟ।
ਕਿਆ ਬਾਤ ਹੈ ਜੀ!
ਕੋਈ ਉਹਦੇ ਤੁਹਾਡੇ ਕੋਲ ਚਾਰਜ ਨਹੀਂ ਲਵਾਂਗੇ, ਤੁਹਾਨੂੰ ਬਿਲਕੁਲ ਫ੍ਰੀ ਕਾਰਡ, ਆਪਣਾ ਦੀਵਾਲੀ ਦਾ ਆਫਰ ਹੈਗਾ, ਬਿਲਕੁਲ ਕਾਰਡ ਫ੍ਰੀ ਬਣਾ ਕੇ ਦੇਵਾਂਗੇ ਤੁਹਾਨੂੰ।
ਹਾਂਜੀ ਵੀਰ ਜੀ, ਤੇ LCD ਵੀ ਰੱਖੀਆਂ ਹੋਈਆਂ?
ਹਾਂਜੀ, LCD ਵੀ ਆਪਣੇ ਕੋਲ ਅਵੇਲੇਬਲ ਹੈ ਜੀ। 32 ਇੰਚ, 43 ਇੰਚ ਦੋਨੋਂ ਮਿਲਣਗੀਆਂ ਤੁਹਾਨੂੰ ਤੇ ਵਧੀਆ ਪ੍ਰਾਈਸ ਦੇ ਉੱਤੇ ਦੇਵਾਂਗੇ ਤੁਹਾਨੂੰ। ਇਹਦੇ ਨਾਲ ਅਸੀਂ ਗਿਫਟ ਵੀ ਅਨਾਉਂਸ ਕਰਾਂਗੇ।
ਗਿਫਟ ਕਿਹੜਾ ਵੀਰ ਜੀ?
ਗਿਫਟ ਤੁਹਾਨੂੰ ਦੇਵਾਂਗੇ, 43 ਇੰਚ ਦੀ ਸਾਡੇ ਕੋਲ LED purchase ਜਿਹੜਾ ਕਰੂਗਾ ਭਰਾ ਸਾਡਾ, ਅਸੀਂ ਤੁਹਾਨੂੰ Vivo ਦਾ 5G model Y28e ਬਿਲਕੁਲ ਫ੍ਰੀ ਆਫ ਕੋਸਟ ਦੇਵਾਂਗੇ ਤੇ ਦੇਵਾਂਗੇ 30 ਤਰੀਕ ਤੱਕ।
ਮਾੜੇ ਦਰਸ਼ਕਾਂ ਨੂੰ ਦਿਖਾ ਦਿਓ। ਕਿਆ ਬਾਤ ਹੈ ਜੀ!
30 ਸਤੰਬਰ ਤੱਕ ਅਸੀਂ ਇਹ ਬਿਲਕੁਲ ਫ੍ਰੀ ਦੇਵਾਂਗੇ, ਜਿਹੜਾ ਭਰਾ ਸਾਡੇ ਕੋਲ 43 ਇੰਚ ਦੀ LED ਲੈਂਦਾ ਆ।
ਤੁਹਾਨੂੰ ਫੋਨ ਫ੍ਰੀ ਦਿੱਤਾ ਜਾਏ? ਮਾੜੇ ਦਰਸ਼ਕਾਂ ਨੂੰ ਦਿਖਾ ਦਿਓ।
ਉਹਨੂੰ ਬਿਲਕੁਲ ਫ੍ਰੀ ਦੇਵਾਂਗੇ ਫੋਨ, 5G model ਹੈ Y28e Vivo ਦਾ।
ਆਪਣਾ ਐਡਰੈਸ ਦੱਸ ਦਿਓ ਜਰਾ।
ਐਡਰੈਸ ਹੈਗਾ ਜੀ ਮੋਬਾਈਲ ਪੁਆਇੰਟ, ਰਾਮ ਮੰਡੀ, ਹੁਸ਼ਿਆਰਪੁਰ ਰੋਡ ਤੇ ਸਾਡਾ ਫੋਨ ਨੰਬਰ ਹੈਗਾ 9815559898।